ਵਹਿਮੀ ਤਾਇਆ ਲੇਖ ਸੂਬਾ ਸਿੰਘ ਤਾਇਆ ਮਨਸाराम ਨੂੰ ਸਾਰਾ ਮਹੱਲਾ ਵਹਿਮੀ ਤਾਇਆ ਸਮਝਦਾ ਅਤੇ ਪਿੱਠ ਪਿੱਛੋਂ ਆਖਦਾ ਵੀ ਹੈ ਮੁਹੱਲੇ ਵਾਲਿਆਂ ਦਾ ਇਹਦੇ ਵਿੱਚ ਕਸੂਰ ਵੀ ਕੋਈ ਨਹੀਂ ਵਹਿਮ ਕੋਹ ਵਾਰਤੋਂ ਵੀ ਤਾਇਆ ਮਨਸाराम ਨੂੰ ਉੱਡ ਕੇ ਚਿੰਬੜਦਾ ਹੈ ਅਸਲ ਗੱਲ ਤਾਂ ਇਹ ਹੈ ਕਿ ਤਾਇਏ ਨੂੰ ਵੀ ਮਹਿਮਾ ਨਾਲ ਸ਼ੁਰੂ ਤੋਂ ਹੀ ਇਸ਼ਕ ਦੀ ਹੱਦ ਤੱਕ ਪੁੱਜਿਆ ਹੋਇਆ ਸਨੇਹ ਰਿਹਾ ਹੈ ਉਸਨੇ ਸਾਰੀ ਜ਼ਿੰਦਗੀ ਉਹਨਾਂ ਦੇ ਨਾਲ ਨਿਭਾਈ ਹੈ ਜਿਹੜਾ ਵੀ ਵਹਿਮ ਆਇਆ ਉਹਨੂੰ ਜਿਉਂ ਆਇਆ ਨੂੰ ਆਖਿਆ ਅਤੇ ਗੱਲ ਨਾਲ ਲਾ ਕੇ ਰੱਖਿਆ ਮਝਾਲ ਕੀ ਉਹਨੂੰ ਥੋੜੇ ਕੀਤੇ ਵਿਛੋੜਿਆ ਹੋਵੇ ਮੈਨੂੰ ਯਾਦ ਹੈ ਜਦੋਂ ਮੈਂ ਪਹਿਲੀ ਵਾਰ ਤਾਈ ਮਨਸਾ RAM ਨੂੰ ਮਿਲਿਆ ਉਸ ਵੇਲੇ ਇਹ ਵਹਿ ਮੋਜਦਾ ਸਾਥੀ ਸੀ ਕਿ ਮੈਨੂੰ ਤਾਂ ਮਾੜੀ ਮਾੜੀ ਪੱਖ ਰਹਿੰਦੀ ਹੈ ਦਾਇ ਹੱਟੀ ਵਿੱਚ ਬੈਠਾ ਸੀ ਮੈਂ ਅੰਦਰ ਲੰਗੀਆਂ ਤਾਂ ਵੇਖਦਾ ਕੀ ਹਾਂ ਕਿ ਉਹਦੇ ਸੱਜੇ ਹੱਥ ਦੀਆਂ ਉਂਗਲਾਂ ਦੇ ਪੋਟੇ ਖੱਬੇ ਹੱਥ ਦੀ ਨਬਜ਼ ਉੱਪਰ ਸਨ ਤੇ ਮੂੰਹ ਵਿੱਚ ਥਰਮਾਮੀਟਰ ਨੱਪਿਆ ਹੋਇਆ ਸੀ ਉਹਨੇ ਬਹੁਤਾ ਬਰੂ ਖਾ ਜਾਣ ਵਾਲੇ ਵੈਕੜੇ ਦੀਆਂ ਨਜ਼ਰਾਂ ਨਾਲ ਮੈਨੂੰ ਤੱਕਿਆ ਅਤੇ ਨਬਜ਼ ਤੋਂ ਪਹਿਲਾਂ ਉਂਗਲੀਆਂ ਚੁੱਕੀਆਂ ਤੇ ਫੇਰ ਮੂੰਹ ਵਿੱਚੋਂ ਥਰਮਾਮੀਟਰ ਕੱਢ ਕੇ ਸਾਹਮਣੇ ਪਏ ਕਲਮਦਾਨ ਉੱਪਰ ਟਿਕਾਇਆ ਅਤੇ ਕਹਿਣ ਲੱਗਾ ਮੈਨੂੰ ਸੌਰੀ ਭੱਖ ਨਹੀਂ ਛੱਡਦੀ ਬਥੇਰਾ ਔੜ-ਪੋੜ ਕੀਤਾ ਈ ਪਰ ਇਹ ਖਿਆੜਾ ਹੀ ਨਹੀਂ ਛੱਡਦੀ ਇਹ ਆਖਣ ਪਿੱਛੋਂ ਉਹਨੇ ਪੱਠਿਆਂ ਵਿੱਚ ਵਾਲਾਂ ਦਾ ਗੁੱਛਾ ਖਾ ਜਾਣ ਵਾਲੀ ਗਾਂ ਵਾਂਗ ਖੰਗਣਾ ਆਰੰਭ ਕੀਤਾ ਇੰਨੇ ਜੋਰ ਨਾਲ ਕਿ ਅੱਖੀਆਂ ਵਿੱਚ ਗਲੇਡੂ ਆ ਗਏ ਮੈਂ ਹਮਦਰਦੀ ਨਾਲ ਤਾਇ ਦੇ ਖੱਬੇ ਹੱਥ ਦੀ ਨਬਜ ਤੇ ਹੱਥ ਰੱਖਿਆ ਪਰ ਅੱਖ ਕੋਈ ਨਹੀਂ ਸੀ ਤਾਇਆ ਜੀ ਪੱਖ ਤਾਂ ਕੋਈ ਨਹੀਂ ਐਵੇਂ ਵਹਿਮ ਲਾਇਆ ਜੇ ਕਦੇ ਠੰਡੇ ਪਿੰਡੇ ਵੀ ਤਾਪ ਚੜਿਆ ਤਾਇਆ ਇਹ ਸੁਣ ਕੇ ਗੁੱਸੇ ਨਾਲ ਕੜ ਗਿਆ ਹੂੰ ਆ ਗਿਆ ਤੂੰ ਵੱਡਾ ਹਕੀਮ ਕਰਤਾਰ ਚੰਦ ਦਾ ਚੇਲਾ ਇੱਥੇ ਵੱਡੇ ਵੱਡੇ ਤਨੰਤਰ ਹਾਰ ਗਏ ਤੂੰ ਕਿਹੜਿਆਂ ਚੁਏ ਵਹਿਮ ਤੈਨੂੰ ਐ ਮੈਨੂੰ ਨਹੀਂ ਮੈਨੂੰ ਤਾਂ ਪੱਖ ਹੈ ਇਹ ਆਖਦਿਆਂ ਤਾਈ ਮਨਸਾ ਰਾਮ ਨੇ ਥਰਮਾਮੀਟਰ ਮੂੰਹ ਵਿੱਚ ਤੇ ਸੱਜੇ ਹੱਥ ਦੀਆਂ ਉਂਗਲਾਂ ਖੱਬੇ ਹੱਥ ਦੀ ਨਬਜ ਤੇ ਰੱਖ ਲਈਆਂ ਮੇਰਾ ਅਗਾਹ ਗੱਲ ਤੋਰਨ ਦਾ ਹੌਸਲਾ ਨਾ ਪਿਆ ਕਿਉਂਕਿ ਕਿਸੇ ਸਿਆਣੇ ਨੇ ਆਖਿਆ ਏ ਕਿ ਵਹਿਮੀਆਂ ਨਾਲ ਮੁਕਾਬਲਾ ਆਕਲ ਭੁੱਲ ਕਰਨ ਕੋਈ 5 ਸਾਲ ਲਈ ਕਈ ਦਰਜਨਾ ਥਰਮਾਮੀਟਰ ਪੰਨਣ ਪਿੱਛੋਂ ਤਾਏ ਮਨਸਾ ਰਾਮ ਦਾ ਇਹ ਵਹਿਮ ਤਾਂ ਲੱਥਾ ਪਰ ਕੋਈ ਹੋਰ ਆ ਚਿੰਬੜੇ ਕਈ ਮਹੀਨੇ ਇਸ ਵਹਿਮ ਦਾ ਰਾਜ ਰਿਹਾ ਕਿ ਬਿਮਾਰੀ ਦੇ ਕਿਟਾਣੂ ਹਰ ਇੱਕ ਦੇ ਸਰੀਰ ਨਾਲ ਜੁੜੇ ਰਹਿੰਦੇ ਹਨ ਤਾਏ ਮਨਸਾ ਰਾਮ ਨੇ ਜਦੋਂ ਕਿਸੇ ਨਾਲ ਮਾਨਕ ਕਸਾਂਦੇ ਨੇ ਹੱਥ ਮਿਲਾ ਲੈਣੇ ਤਾਂ ਕਿਟਾਣੂ ਛਾੜਨ ਲਈ ਅੱਧਾ-ਅੱਧਾ ਘੰਟਾ ਸਾਬਣ ਮਾਲ ਮਲ ਕੇ ਹੱਥ ਧੋਈ ਜਾਣੇ ਜੇ ਕਿਸੇ ਮਿਲਣ ਵਾਲੇ ਨੇ ਚਾਰਪਾਈ ਜਾਂ ਕੁਰਸੀ ਉੱਪਰ ਬੈਠ ਕੇ ਚਲੇ ਜਾਣਾ ਤਾਂ ਮਨਸਾ ਰਾਮ ਨੇ ਹਾ ਤੇਰੇ ਦੀ ਆਖਣਾ ਤੇ ਵਿਸ਼ੀ ਹੋਈ ਚਾਦਰ ਨੂੰ ਗਰਮ ਪਾਣੀ ਵਿੱਚ ਸੁੱਟ ਕੇ ਧੋਣਾ ਚਾਰ ਪਾਈ ਨੂੰ ਧੁਪੇ ਰੱਖ ਕੇ ਸੋਟੇ ਨਾਲ ਝਾੜਨਾ ਤੇ ਨਾਲ ਨਾਲ ਬੁੜਬੜਾਈ ਜਾਣਾ ਆ ਗਏ ਤਾਂ ਇਹ ਮਨਸਾ ਰਾਮ ਦੇ ਵੱਡੇ ਮੁਲਾਕਾਤੀ ਬਾਵਾ ਆਕੜੀਆਂ ਹੋਈਆਂ ਸੀ ਤਾਂ ਇਹ ਮਨਸਾ ਰਾਮ ਦੀਆਂ ਇਹਨਾਂ ਦੇ ਮਿਲਣ ਬਿਨਾ ਬਿਮਾਰੀਆਂ ਦੇ ਘਟਾਣੂ ਇੱਥੇ ਝਾੜ ਕੇ ਤੁਰਦੇ ਹੋਏ ਇਸ ਤਰ੍ਹਾਂ ਜਰਮਾਂ ਤੋਂ ਮੁਕਤ ਕਰਨ ਲਈ ਉਬਲਦੇ ਪਾਣੀ ਨਾਲ ਕੁਰਸੀ ਨੂੰ ਇਸ਼ਨਾਨ ਕਰਾਉਣਾ ਧੁੱਪੇ ਸੁਕਾ ਕੇ ਉਹਦੇ ਉੱਪਰ ਕਿਰਮਨਾਸ਼ਕ ਪਾਊਡਰ ਧੂੜ ਦੇ ਫਿਰਨਾ ਇੱਕ ਦਿਨ ਤਾਏ ਮਨਸਾ ਰਾਮ ਕੋਲ ਗਵੰਡੀਆਂ ਦਾ ਇੱਕ ਜੁਆਗ ਖੇਡ ਰਿਹਾ ਸੀ ਕਿ ਉਹਦੇ ਇੱਕ ਮੁਲਾਕਾਤੀ ਨੇ ਇਹ ਸਮਝ ਕੇ ਸ਼ਾਇਦ ਤਾਏ ਮਨਸਾ ਰਾਮ ਦਾ ਪੋਤਾ ਭਤੀਜਾ ਹੋਵੇਗਾ ਪਿਆਰ ਨਾਲ ਉਸਦਾ ਮੂੰਹ ਚੁੰਮ ਲਿਆ ਤਾਏ ਮਨਸਾ ਰਾਮ ਨੂੰ ਇਹ ਵੇਖ ਕੇ ਹੱਥਾਂ ਪੈਰਾਂ ਦੀ ਪੈ ਗਈ ਕਿ ਮੁੰਡੇ ਦੇ ਸਰੀਰ ਵਿੱਚ ਤਾਂ ਬਿਮਾਰੀ ਦੇ ਘਟਾਣੂ ਦਾਖਲ ਹੋ ਗਏ ਉਹਨੇ ਸਾਬਣ ਫੜਿਆ ਮੁੰਡੇ ਨੂੰ ਕੱਚ ਵਿੱਚ ਨੱਪ ਕੇ ਜਿਉਂ ਲੱਗਾ ਉਹਦੇ ਮੂੰਹ ਨੂੰ ਰਗੜਨ ਕਿ ਪੁੱਛੋ ਕੁਝ ਨਾ ਉਹ ਮੁੰਡਾ ਚਿਲਾਏ ਧੜਫੇ ਚਾਂਗਰਾ ਮਾਰੇ ਪਰ ਤਾਇਆ ਮਨਸाराम ਕਿਟਾਣੂਆਂ ਨੂੰ ਕਿਵੇਂ ਸੁੱਕਿਆ ਜਾਣ ਦਿੰਦਾ ਉਹਨੇ ਕਰੋੜ ਕਰੋੜ ਕੇ ਗੱਲਾਂ ਤੇ ਕੰਨਾਂ ਚੋਂ ਲਹੂ ਕੱਢ ਛੱਡਿਆ ਬੱਚੇ ਦੇ ਤਾਏ ਚਾਚੇ ਚਾਂਗਰਾ ਸੁਣ ਕੇ ਲਾਠੀਆਂ ਚੁੱਕੀ ਨਸੇ ਆਏ ਤੇ ਮੁੰਡੇ ਨੂੰ ਤਾਇਏ ਮਨਸाराम ਦੀ ਕਿਟਾਣੂ ਨਾਸ਼ਕ ਮਹਿਮਤੋਂ ਬਚਾਇਆ ਉਹਨਾਂ ਨੂੰ ਤਾਇਏ ਮਨਸाराम ਦੇ ਵੈਮੇ ਹੋਣ ਬਾਰੇ ਨਾ ਪਤਾ ਹੁੰਦਾ ਤਾਂ ਉਹ ਤਾਇਏ ਦੀ ਕਪਾਲ ਕਿਰਿਆ ਕਰਕੇ ਹੀ ਵਾਪਸ ਮੁੜਦੇ ਤਾਇਆ ਕਈ ਦਿਨ ਇਹ ਰਿਹਾਰ ਕਰਦਾ ਰਿਹਾ ਵੇਖੋ ਜੀ ਅੱਜ ਕੱਲ ਭਲੇ ਦਾ ਜਮਾਨਾ ਨਹੀਂ ਨਾਲੇ ਕਿਸੇ ਦੇ ਜਵਾਕ ਨੂੰ ਜਰਾ ਸੀਮਾ ਤੋਂ ਬਚਾਓ ਨਾਲੇ ਉਹਦੇ ਪਿਓ ਕੋਲੋਂ ਲਾਠੀਆਂ ਖਾਓ ਇਸ ਵਾਕਿਆ ਨਾਲ ਕਿਟਾਣੂਆਂ ਦਾ ਵਹਿਮ ਕੁਝ ਮੱਠਾ ਪੈ ਗਿਆ ਪਰ ਨਵੇਂ ਵਹਿਮ ਲਾਉਣ ਦੇ ਤਜਰਬੇ ਕਾਨੂੰ ਰੁਕਦੇ ਸੀ ਇੱਕ ਦਿਨ ਕਿਸਨੇ ਹਲਵਾਈ ਦੀ ਹੱਟੀ ਤੇ ਚਾਹ ਪੀਂਦਾ ਪਿਆ ਸੀ ਤਾਇਆ ਮਨਜਾਰਾਮ ਕਿ ਉਹਦਾ ਇੱਕ ਪੈਰ ਕੁੱਤੇ ਦੀ ਪੂਛਲ ਤੇ ਟਿਕ ਗਿਆ ਉਹ ਚਮਚਮ ਕਰਦਾ ਨਸਿਆ ਅਤੇ ਜਰਾ ਹਟਵਾ ਜਾ ਕੇ ਭੌਂਕਣ ਲੱਗ ਪਿਆ ਤਾਇਆ ਮਨਸाराम ਨੇ ਆਪਣੇ ਪੈਰ ਫੜ ਕੇ ਰੋਲਾ ਚੁੱਕ ਲਿਆ ਲਓ ਜੀ ਕਰ ਗਿਆ ਜੇ ਕਾਰਾ ਕਿਸ ਨੇ ਕਹਿਣ ਲੱਗਾ ਤਾਇਆ ਮਨਸारामਾ ਕੁੱਤੇ ਨੇ ਤੈਨੂੰ ਦੰਦ ਤਾਂ ਨਹੀਂ ਲਾਇਆ ਤਾਇਆ ਬੋਲਿਆ ਵਾ ਵਾ ਕਿਸਨੇ ਵਾ ਤੈਨੂੰ ਕੀ ਪਤਾ ਕੁੱਤਿਆਂ ਦਾ ਦੰਦ ਭਾਵੇਂ ਨਹੀਂ ਲਾਇਆ ਪਰ ਕਾਰਾ ਤਾਂ ਕਰ ਗਿਆ ਨਾ ਅੱਜ ਕੱਲ ਦੇ ਕੁੱਤੇ ਤਾਂ ਦੰਦ ਲਾਇਆ ਬਗੈਰ ਹੀ ਵੱਢ ਜਾਂਦੇ ਨੇ ਐਸੇ ਜਨੌਰ ਦੀ ਤਾਂਵਾੜ ਵੀ ਮਾੜੀ ਤਾਇਮਨਸਾਰਾਮ ਨੇ 14 ਟੀਕੇ ਵੱਖੀ ਵਿੱਚ ਚਲਵਾਏ ਤੇ ਉਹਨੂੰ ਵਹਿਮ ਹੋ ਗਿਆ ਕਿ ਹਰ ਕੁੱਤਾ ਉਹਨੂੰ ਵੱਢਣ ਲਈ ਫਿਰਦਾ ਹੈ ਇਸ ਲਈ ਕੋਈ ਸਾਲ ਪਾਰ ਉਹਦੀ ਇਹ ਹਾਲਤ ਰਹੀ ਕਿ ਮਾੜਾ ਮੋਟਾ ਕਤੂਰਾ ਨਜ਼ਰੇ ਪਿਆ ਨਹੀਂ ਤੇ ਤਾਇਮਨਸਾਰਾਮ ਨੇ ਉਹਦੇ ਤੋਂ ਬਚ ਕੇ ਨਿਕਲ ਜਾਣ ਲਈ ਹਰਣ ਚੌਂਕੜੀਆਂ ਭਰੀਆਂ ਨਹੀਂ ਮੈਨੂੰ ਪਤਾ ਨਹੀਂ ਤਾਇਮਨਸਾਰਾਮ ਨੂੰ ਇਸ ਵਹਿਮ ਨੇ ਅਜੇ ਵੀ ਛੋੜਾ ਦਿੱਤਾ ਕਿ ਨਹੀਂ ਪਰ ਕੁਝ ਮਹੀਨੇ ਹੋਏ ਉਹਨੇ ਅੱਧੀ ਰਾਤ ਨੂੰ ਇੱਕ ਹੋਰ ਵਹਿਮ ਦੇ ਲੋਰ ਵਿੱਚ ਮੇਰਾ 부ਹਾ ਆ ਖੜਕਾਇਆ ਛੇਤੀ ਕਰ ਲੋ ਚਾਰਾ ਨਹੀਂ ਤਾਂ ਮਨਸਾਰਾਮ ਤਾਂ ਗਿਆ ਮੈਂ ਡਰ ਗਿਆ ਕਿਉਂ ਸੁਖ ਤਾਂ ਹੈ ਸੋਕੋਨ ਦਾ ਤਾਂ ਮੈਂ ਅੱਧੀ ਰਾਤ ਤੇਰੇ ਕੋਲ ਦੁੱਧੇ ਬਣਾਉਣ ਆਉਣਾ ਸੀ ਆਹ ਦੇਖੋ ਗੋਡੇ ਦੀ ਚੱਪਣੀ ਕੀ ਹੋਇਆ ਤਾਇਆ ਖਾਸ ਗੱਲ ਤਾਂ ਮੈਨੂੰ ਜਾਪਦੀ ਨਹੀਂ ਤਾਇਏ ਨੇ ਨਹੋਰੇ ਨਾਲ ਉੱਤਰ ਮੋੜਿਆ ਖਾਸ ਗੱਲ ਕਿਉਂ ਨਹੀਂ ਜਿੱਥੇ ਮੈਂ ਡਿੱਗਿਆ ਉੱਥੇ ਘੋੜਿਆਂ ਦੀ ਲਿੱਦ ਪਈ ਸੀ ਜੇ ਟੀਕਾ ਨਾ ਲੱਗਿਆ ਤਾਂ ਸਵੇਰ ਨੂੰ ਟੈਟਨਸ ਨਾਲ ਤਾਇਆ ਮਨਸਾਰਾਮ ਬੰਨੇ ਸਮਝ ਲੈ ਸੋ ਬੂਹੇ ਖੜਕਾਏ ਬਤੇਰੀਆਂ ਬਾਂਗਾ ਮਾਰੀਆਂ ਪਰ ਉਸ ਵੇਲੇ ਕੋਈ ਡਾਕਟਰ ਬੂਹਾ ਨਾ ਖੋਲੇ ਆਖਰਕਾਰ ਇੱਕ ਮੰਚਲੇ ਡਾਕਟਰ ਨੇ ਹੌਸਲਾ ਕਰਕੇ ਦਰਵਾਜ਼ਾ ਖੋਲਿਆ ਉਹਨੇ ਗੋਡੇ ਦੀ ਝਰੀਟ ਵੇਖੀ ਅਤੇ ਤਾਇਆ ਮਨਸਾਰਾਮ ਦੀ ਵਿਥਿਆ ਸੁਣੀ ਇੱਕ ਮਿੰਨੀ ਜਿਹੀ ਮੁਸਕਾਨ ਨਾਲ ਉਹਨੇ ਸੂਆ ਤੱਤਾ ਕਰਕੇ ਖੋਪ ਦਿੱਤਾ ਰਾਤ ਜਗਾਈ ਦੀ ਖੇਚਲ ਅਤੇ ਦਵਾਈ ਦੇ ਮਿਲਾ ਕੇ 60 ਰੁਪਏ ਰਖਵਾ ਲਏ ਤਾਂ ਪਿੱਛੇ ਮੁੜਨ ਦਿੱਤਾ ਤਾਇਆ ਮਨਸਾਰਾਮ ਨੂੰ ਇਹਨਾਂ ਤੋਂ ਇਲਾਵਾ ਲੱਗੇ ਹੋਏ ਨਿੱਕੇ ਮੋٹے ਵਹਿਮਾਂ ਦੀ ਗਿਣਤੀ ਦਾ ਅੰਤ ਨਹੀਂ ਜੇ ਕਿ ਸਦਨ ਸੁਣ ਲਏ ਜਾਂ ਅਖਬਾਰ ਵਿੱਚ ਪੜ੍ਹ ਲਏ ਕਿ ਫਲਾਣੇ ਤਾਂ ਬੱਸਾਂ ਦੀ ਟੱਕਰ ਹੋ ਗਈ ਜਾਂ ਰੇਲਾਂ ਭੜ ਗਈਆਂ ਜਾਂ ਹਵਾਈ ਜਹਾਜ਼ ਡਿੱਗ ਪਿਆ ਤਾਂ ਉਹ ਫੌਰਨ ਮੱਥੇ ਹੱਥ ਮਾਰ ਕੇ ਕਹੇਗਾ ਮੈਂ ਆਖਿਆ ਸੀ ਭਾਈ ਪਾਥੀਆਂ ਵਾਲਾ ਗੱਡਾ ਅੱਗਿਓ ਮਿਲਿਆ ਜੇ ਨਾ ਜਾਉ ਹੁਣ ਪਤਾ ਨਹੀਂ ਸਾਡੇ ਪਿੰਡ ਦਾ ਫਲਾਣਾ ਆਦਮੀ ਬਚਿਆ ਕਿ ਨਹੀਂ ਉਹਨੂੰ ਇਹ ਵਹਿਮ ਹੈ ਕਿ ਹਾਦਸਾ ਕਿੱਧਰੇ ਵੀ ਹੋਵੇ ਉਹਦੇ ਨਿਕਟ ਵਰਤੀਆਂ ਜਾਂ ਮੁਹੱਲੇਦਾਰਾਂ ਵਿੱਚੋਂ ਕੋਈ ਜੇ ਮਰਿਆ ਨਹੀਂ ਤਾਂ ਫਟੜ ਜ਼ਰੂਰ ਹੋਇਆ ਹੋਵੇਗਾ ਉਹ ਸਰੀਰ ਦਾ ਤਕੜਾ ਹੈ ਉਹਨੂੰ ਜਾਹਰਾ ਕੋਈ ਰੋਗ ਨਹੀਂ ਸੰਤਾਪ ਨਹੀਂ ਜ਼ਮੀਨ ਹੈ ਮਕਾਨ ਹੈ ਭਰਾ ਹਨ ਉਹਨਾਂ ਦੇ ਪੁੱਤ ਪੋਤਰੇ ਤਾਈ ਦੇ ਆਗਿਆਕਾਰੀ ਹਨ ਪਰ ਜਦੋਂ ਪੁੱਛੀਏ ਤਾਇਆ ਮਨਸਾਰਾਮ ਕੀ ਹਾਲ ਚਾਲ ਨੇ ਤਾਂ ਉਹ ਇੱਕੋ ਸਾਹੇ ਕਹੀ ਜਾਏਗਾ ਪੋਛ ਕੋਸ਼ਨਾ ਮੰਦੇ ਹਾਲ ਤੇ ਬੌਂਕੇ ਦਿਹਾੜੇ ਨਾ ਗਰਮ ਚੀਜ਼ ਪਚਦੀ ਇਹ ਨਾ ਬਾਦੀ ਢਿੱਡ ਵਿੱਚ ਅਫਾਰਾ ਨਹੀਂ ਹਟਦਾ ਸਿਰ ਨੂੰ ਚੱਕਰ ਆਉਂਦੇ ਹੀ ਲੱਕ ਤੋਂ ਉੱਠਿਆ ਜਾਏ ਤਾਂ ਆਦਮੀ ਕੰਮ ਕਰੇ ਅੱਖੀਆਂ 'ਚੋਂ ਸੇਕ ਨਿਕਲਦਾ ਹੀ ਸਾ ਨਾਲ ਸਾਰਾ ਹਲਦਾ ਨਹੀਂ 나ੜਾਂ ਵਿੱਚ ਜਿਵੇਂ ਕਿਸੇ ਨੇ ਸਿੱਕਾ ਟਾਲ ਛੱਡਿਆਈ ਚੁਰਸਤੇ ਵਾਲੀ ਕਿਕਰ ਤੇ ਪਿਛਲਾ ਮਹੀਨਾ ਰੋਜ਼ ਮੌਲੀਆਂ ਬੱਦੀਆਂ ਮਾਂ ਦੀ ਦਾਲ ਤੇ ਚੌਲਾਂ ਦਾ ਟੂਣਾ ਕੀਤਾ ਮੱਝਾਂ ਫੇਰ ਦੁੱਧ ਨਹੀਂ ਲਾਉਂਦੀਆਂ ਜੇ ਸੱਚੀ ਪੁੱਛੇ ਤਾਂ ਹਾਲ ਉਹ ਮਾੜਾ ਵੀ ਨਹੀਂ ਪਰ ਚੰਗਾ ਵੀ ਕਿਵੇਂ ਆਖਾਂ ਪਰ ਸੋ ਸੰਧੂਰ ਤਿਲ ਚੌਲੀ ਮੂੰਗੀ ਮਸਰਾ ਤੇ ਚਾਕੂ ਦਾ ਟੂਣਾ ਕੀਤਾ ਪਾਈ ਪਿੰਡ ਤੋਂ ਬਲਾ ਟਲੇ ਪਰ ਹੋਇਆ ਪਤਾ ਕੀ ਟੂਨੇ ਲਾਗਿਓ ਇੱਕ ਹਾਲੀ ਲੰਗਿਆ ਉਹਨੇ ਸੰਧੂਰ ਬਲਦਾਂ ਦੇ ਸਿੰਗਾ ਤੇ ਮਲ ਦਿੱਤਾ ਦਾਲਾਂ ਦਾ ਫੱਕਾ ਮਾਰ ਲਿਆ ਚਾਲਕੂ ਨੂੰ ਚਾਦਰ ਦੀ ਕੰਨੀ ਨਾਲ ਪਹੁੰਚ ਕੇ ਬੋਝੇ ਵਿੱਚ ਇਹ ਆਖਦਿਆਂ ਪਾ ਲਿਆ ਕਿ ਚਲੋ ਇਹਦੇ ਨਾਲ ਖਰਬੂਜੇ ਚੀਰਿਆ ਕਰਾਂਗੇ ਹੁਣ ਤੁਸੀਂ ਦੱਸੋ ਤਾਇਆ ਮਨਸਾਰਾਮ ਵਹਿਮ ਕਰੇ ਕਿ ਨਾ ਇੱਕ ਮਹੀਨਾ ਪਹਿਲਾਂ ਦੀ ਗੱਲ ਹੈ ਤਾਇਏ ਮਨਸਾਰਾਮ ਨੇ ਸੁਣ ਲਿਆ ਕਿ ਇੱਕ ਬਹੁਤ ਵੱਡਾ ਆਦਮੀ ਦਿਲ ਦੀ ਹਰਕਤ ਬੰਦ ਹੋਣ ਨਾਲ ਮਰ ਗਿਆ ਇਸ ਤੇ ਤਾਇਏ ਮਨਸਾਰਾਮ ਨੂੰ ਵਹਿਮ ਚਿੰਬੜ ਗਿਆ ਕਿ ਬਸ ਦਿਲ ਫੇਲ ਹੋਇਆ ਕਿ ਹੋਇਆ ਮੇਰੇ ਕੋਲ ਆਇਆ ਸੱਜੀ ਵਕੀ ਨੂੰ ਹੱਥ ਨਾਲ ਘੁੱਟਦਾ ਹੋਇਆ ਕਹੀ ਜਾਏ ਦਿਲ ਟੜਕਦਾ ਨਹੀਂ ਜਾਪਦਾ ਮੇਰਾ ਹਾਸਾ ਨਿਕਲ ਗਿਆ ਤਾਇਆ ਮਨਸाराम ਜੀ ਦਿਲ ਤਾਂ ਦੂਜੇ ਪਾਸੇ ਹੁੰਦਾ ਏ ਸੱਜੇ ਪਾਸੇ ਕਿਵੇਂ ਟੜਕੇ ਫੇਰ ਤਾਇਆ ਦਿਲ ਧੜਕਨ ਬਿਨਾ ਤਾਂ ਕੋਈ ਸ਼ਾਇਲ ਜੂੰਦਾ ਰਹਿ ਸਕਦਾ ਏ ਤਾਇਆ ਮਨਸाराम ਨੇ ਦਿਲ ਤਾਂ ਓ ਕੜੀ ਏ ਕਿ ਟਕ ਟਕ ਹਟੀ ਤੇ ਟਕੇ ਦੇ ਮੁੱਲ ਦੀ ਨਹੀਂ ਤਾਇਆ ਮਨਸाराम ਨੂੰ ਕੁਝ ਤਰਵਾਸ ਆਇਆ ਤਾਂ ਸਹੀ ਪਰ ਫੇਰ ਵੀ ਕਹਿਣ ਲੱਗਾ ਮੈਂ ਕਿਹਾ ਇਹ ਦਾ ਕੋਈ ਪਤਾ ਨਹੀਂ ਅੱਜ ਨਹੀਂ ਢੜਕਣੋਂ ਹਟਿਆ ਤਾਂ ਕੱਲ ਹਟ ਜਾਏ ਕਿਧਰੇ ਮੈਨੂੰ ਸ਼ਹਿਰ ਲੈ ਜਾ ਕੇ ਕਿਸੇ ਵੱਡੇ ਡਾਕਟਰ ਨੂੰ ਵਿਖਾ ਲਿਆਏ ਤਾਂ ਚੰਗਾ ਕਰੇ ਯੋ ਵੈਮੀ ਤਾਇ ਮਨਸਾਰਾਮ ਨੂੰ ਜਿਹੜੀ ਬਿਮਾਰੀ ਅਜੇ ਡਾਕਟਰਾਂ ਦੇ ਵਿਚਾਰ ਵਿੱਚ ਵੀ ਨਹੀਂ ਹੁੰਦੀ ਉਹ ਲੱਗ ਜਾਂਦੀ ਕੁਝ ਮਹੀਨੇ ਪਹਿਲਾਂ ਦੀ ਗੱਲ ਹੈ ਮੈਂ ਤਾਇਆ ਮਨਸਾਰਾਮ ਨੂੰ ਨਾਲ ਲੈ ਕੇ ਇੱਕ ਝਾੜ-ਚਪਾੜਾ ਕਰਨ ਵਾਲੇ ਕੋਲ ਚਲਿਆ ਗਿਆ ਮੈਂ ਨਹੀਂ ਸੱਚਾਉਂਦਾ ਪਰ ਤਾਇਆ ਖੜੇ ਪੈ ਗਿਆ ਤਾਂ ਮੇਰੀ ਬਾਹ ਨਾ ਗਈ ਉੱਥੇ ਪੁੱਜੇ ਤਾਂ ਮਾੰਦਰੀ ਨੇ ਜੁੜੀ ਹੋਈ ਭੀੜ ਸਾਹਮਣੇ ਤਾਏ ਵੱਲ ਇਸ਼ਾਰਾ ਕਰਕੇ ਕਿਹਾ ਲਓ ਭਾਈ ਤੁਸੀਂ ਤਾਂ ਵੇਖਦੇ ਹੋ ਪਰ ਇਸ ਆਦਮੀ ਦਾ ਸਿਰ ਹੈ ਨਹੀਂ ਕਿਉਂ ਭਾਈ ਆਪ ਹੀ ਦੱਸ ਤੇਰਾ ਸਿਰ ਹੈ ਕਿ ਨਹੀਂ ਮਨਸਾਰਾਮ ਨੇ ਇਹ ਸੁਣ ਕੇ ਅੱਖੀਆਂ ਮੀਟੀਆਂ ਤੇ ਬੋਲਿਆ ਠੀਕ ਹੈ ਮਹਾਰਾਜ ਮੇਰਾ ਸਿਰ ਹੈ ਨਹੀਂ ਮੈਨੂੰ ਬੜਾ ਗੁੱਸਾ ਆਇਆ ਮੈਂ ਘੜਕਿਆ ਤਾਇਆ ਜੇ ਤੇਰਾ ਸਿਰ ਨਹੀਂ ਤਾਂ ਪੱਗ ਕਾਦੇ ਉੱਪਰ ਬੱਦੀਉ ਬੜੀ ਮੁਸ਼ਕਿਲ ਨਾਲ ਉਹਨੂੰ ਸਿਰ ਦੀ ਮੌਜੂਦਗੀ ਦਾ ਵਿਸ਼ਵਾਸ ਦਿਵਾਇਆ ਪਰ ਪਰਸੋਂ ਤ ਤਾਇਆ ਮਨਸाराम ਨੇ ਹੱਦ ਕਰ ਦਿੱਤੀ ਮੇਰੇ ਕੋਲ ਨੀਵੇਂ ਨੀਵੇਂ ਲੱਕ ਆਇਆ ਅੱਖੀਆਂ ਜਿਵੇਂ ਪੁੱਠੀਆਂ ਕੀਤੀਆਂ ਹੋਈਆਂ ਬੋਲੇ ਸੁੱਕੇ ਹੋਏ ਬੜੀ ਮਰੀ ਹੋਈ ਆਵਾਜ਼ ਉਹਦੇ ਮੂੰਹੋਂ ਨਿਕਲੀ ਛੇਤੀ ਕਰੋ ਮੈਨੂੰ ਕਿਧਰੇ ਲੈ ਚੱਲੋ ਮੈਂ ਕਿਹਾ ਕਿਉਂ ਤਾਇਆ ਜੀ ਸੁੱਖ ਤਾਂ ਹੈ ਤਾਇਏ ਦੀ ਪਰੜਾਈ ਹੋਈ ਆਵਾਜ਼ ਆਈ ਮੇਰੀ ਜਾਨ ਨੂੰ ਖਤਰਾ ਹੈ ਅੱਜ ਸ਼ਾਮ ਤੱਕ ਮੈਨੂੰ ਲਾਂ ਬਚਾਂਮਕ ਨਾ ਕੀਤਾ ਗਿਆ ਤਾਂ ਸਮਝੋ ਮੈਂ ਹੈ ਨਹੀਂ ਇਹ ਆਖਦਿਆਂ ਤਾਈ ਮਨਸਾ ਰਾਮ ਦੀ ਆਪੂ ਬਾਂ ਨਿਕਲ ਗਈਆਂ ਓੜਕ ਗੱਲ ਕੀ ਏ ਤਾਇਆ ਗੱਲ ਕੀ ਏ ਸ਼ਿੰਗਾਰ ਹੁਰਾ ਨੇ ਕਲ ਦੀ ਮਾਰਖੰਡੀ ਬੱਕਰੀ ਮੇਰੇ ਮਗਰ ਲਾਈ ਹੋਈ ਨਹੀਂ ਵੇਖੀ ਤੂੰ ਓਦੇ ਸਿੰਗਾ ਨਾਲ ਛੁਰੀਆਂ ਬੰਨ ਛੱਡੀਆਂ ਨੇ ਮੇਰੇ ਵੈਰੀਆਂ ਨੇ ਮੈਂ ਬਥੇਰਾ ਮੱਥਾ ਮਾਰਿਆ ਭਈ ਬੱਕਰੀ ਨੇ ਆਦਮੀ ਨੂੰ ਕੀ ਮਾਰਨਾ ਪਰ ਤਾਇਆ ਮਨਸਾ ਰਾਮ ਅਜੇ ਤੱਕ ਨਹੀਂ ਮੰਨਿਆ ਤੇ ਮੰਨੇ ਵੀ ਕਿਵੇਂ ਔਰ ਹਰ ਬਿਮਾਰੀ ਦਾ ਇਲਾਜ ਹੈ ਪਰ ਵਹਿਮ ਕੌਣ ਹਟਾਏ